ਸਤਿਗੁਰ ਜੀ ਸਾਰਿਆਂ ਨੂੰ ਮੈਂ ਹਿਮਾਂਸ਼ੂ ਜੈਨ डीसी ਲੁਧਿਆਣਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਹਾਲਾਤ ਬਣੇ ਹੋਏ ਹਨ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਵੀ ਕੋਈ ਵੀ ਕਿਸੇ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਔਰ एवरीथिंग ਇਜ਼ ਫਾਈਨ ਜਿਹੜੀ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੁਹਾਨੂੰ ਕੋਈ ਵੀ ਡਾਇਰੈਕਸ਼ਨਸ ਇਸ਼ੂ ਕੀਤੀ ਜਾਂਦੀ ਹੈ ਉਹਦੇ ਤੁਸੀਂ ਇਨ ਬਿਨ ਪਾਲਣਾ ਕਰੋ ਜਿਵੇਂ ਲਾਸਟ ਨਾਈਟ ਅਸੀਂ ਬਲੈਕਆਊਟ ਦੀ ਕਾਲ ਦਿੱਤੀ ਸੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਉਹਦੇ ਵਿੱਚ ਬਲੈਕਆਊਟ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਰੀ ਲਾਈਟਾਂ ਬੰਦ ਹੋ ਜਾਂਦੀਆਂ ਔਰ ਐਕਸੈਪਟ ਅਮਰਜੰਸੀ ਲਾਈਟ ਜੇਕਰ ਤੁਹਾਨੂੰ ਕੋਈ ਅਮਰਜੰਸੀ ਹੈ ਤੇ ਤੁਸੀਂ ਉਹਦੇ ਵਿੱਚ ਆਪਣੇ ਕਰਟਨਸ ਜਿਹੜੇ ਕਰਦੇ ਹਨ ਉਹਨਾਂ ਨੂੰ ਤੁਸੀਂ ਬਲੈਕ ਵਿੰਡੋ ਤੇ ਕਰਟਨਸ ਲਾ ਸਕਦੇ ਹੋ ਤਾਂਕਿ ਉਹ ਬਲੈਕਆਊਟ ਦਾ ਜਿਹੜਾ ਸਾਡਾ ਮੰਤਵ ਹੈ ਇਨ ਲੈਟਰੈਂਟ ਸਪਿਰਿਟ ਉਹ ਫੋਲੋ ਹੋ ਸਕੇ ਬਾਕੀ ਚੀਜ਼ਾਂ ਦੇ ਨੂੰ ਲੈ ਕੇ ਪੈਨਿਕ ਕਰਨ ਦੀ ਲੋੜ ਨਹੀਂ ਹੈ ਕੋਈ ਇਲੀਗਲ ਹੋਲਡਿੰਗ ਦੀ ਜਾਂ ਕੋਈ ਜ਼ਰੂਰੀ ਆਈਟਮਾਂ ਹੈਗੀਆਂ ਉਹਨਾਂ ਨੂੰ ਹੋਲਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਪੈਨਿਕ ਬਾਇੰਗ ਕਰਨ ਦੀ ਕੋਈ ਲੋੜ ਨਹੀਂ ਹੈ ਇਟ ਇਜ਼ ਜਸਟ ਕਿ ਤੁਸੀਂ ਜਿਹੜੀ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਡਾਇਰੈਕਸ਼ਨਸ ਤੁਹਾਨੂੰ ਇਸ਼ੂ ਹੁੰਦੀਆਂ ਤੁਸੀਂ ਉਹਦਾ ਇਨਬਿਨ ਪਾਲਣਾ ਕਰੋ ఎవਰੀਥਿੰਗ ਵਿਲ ਬੀ ਫਾਈਨ ਸਾਰਾ ਕੁਝ ਠੀਕ ਹੈ ਅਸੀਂ ਇੱਥੇ ਹੀ ਆ ਸਾਡੇ ਕੰਟਰੋਲ ਰੂਮਸ ਵੀ ਐਸਟੈਬਲਿਸ਼ ਕੀਤੇ ਆ 0161240 थ्री वन डबल जीरो ये साढ़ा डिस्ट्रिक एडमिनिस्ट्रेशन का कंट्रोल रूम है बाकी एक सौ बारह से भी कॉल करके इनफोमेन दे सकते हो और ले हो। ये बेनती है कि जेडे भी फेक न्यूज़ स्प्रैड कर रहे हैं उन्होंने भी मेरी सख्त वार्निंग है कि तुम फेक न्यूज़ ना स्प्रैड करो दिस इज़ ए सेंसिटिव टाइम कोई भी वट्सएप ग्रुपते किसी भी न्यूज़ मीडिया चैनल पर कोई भी फेक न्यूज़ किसी वालों भी स्प्रैड की पाई जाती है या फॉरवर्ड की पाई जाती है वी विल टेक स्ट्रिकट एक्शन ਸਖਤੋ ਸਖਤ ਅਸੀਂ ਐਕਸ਼ਨ ਲਵਾਂਗੇ ਅੰਡਰ ਆਈਟੀ ਐਕਟ ਔਰ ਉਹਨਾਂ ਨੂੰ ਮੇਰੀ ਬੇਨਤੀ ਹੈ ਸਾਰੇ ਸਿਟੀਜ਼ਨਸ ਨੂੰ ਕਿ ਤੁਸੀਂ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅਫੀਸ਼ੀਅਲ ਹੈਂਡਲਸ ਨੇ ਡੀਪੀਆਰੋ ਲੁਧਿਆਣਾ ਦੇ ਅਫੀਸ਼ੀਅਲ ਹੈਂਡਲਸ ਨੇ ਉਸੇ ਹੈਂਡਲ ਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਪ੍ਰਾਪਤ ਕਰੋ ਤਾਂ ਕਿ ਆਥੈਂਟਿਕ ਇਨਫੋਰਮੇਸ਼ਨ ਤੁਹਾਡੇ ਕੋਲ ਆਵੇ ਇਹਦੇ ਨਾਲ ਮੈਂ ਇਹ ਵੀ ਸਿਟੀਜ਼ਨਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਿਲਕੁਲ ਵੀ ਪੈਨਿਕ ਨਾ ਕੀਤਾ ਜਾਵੇ ਡਰਨ ਦੀ ਕੋਈ ਲੋੜ ਨਹੀਂ ਸਾਰਾ ਕੁਝ ਅੰਡਰ ਕੰਟਰੋਲ ਹੈ ਆਰਮੀ ਇਸ ਡੂਇੰਗ it's job and we are all on the tolls and uh, we will make sure everything will be fine very very soon jehde tondi responsibilities hain during the blackout oh main das chukya ki tusi apni sari karan de light jehdi hai oh band kar do ode vich jo toanu emergency de vich koi jagani bhi pendi hai te please make sure ki oh tusi curtains pehla karo aur light baad ch jagao hospitals vagairan de vich bhi assi ye system lagu kar rahe hain कि ਜਦੋਂ ਉਹਨਾਂ ਨੂੰ ਕੋਈ ਲਾਈਟ ਜਗਾਨੀ ਪੈਂਦੀ ਹੈ ਤਾਂ ਪਹਿਲਾਂ ਉਹ ਕਰਟੈਂਸ ਕਰ ਲੈਣ ਇਹਦੇ ਨਾਲ ਨਾਲ ਜੇ ਕੋਈ ਤੁਹਾਨੂੰ 에어 ਵਰਨਿੰਗ ਜਾਂ ਸਾਇਰਨ ਦੀ ਆਵਾਜ਼ ਆਂਦੀ ਹੈ ਔਰ ਇਸ ਤਰ੍ਹਾਂ ਦੇ ਕੋਈ ਤੁਹਾਨੂੰ ਸਿਗਨਲ ਆਉਂਦਾ ਹੈ ਤਾਂ ਤੁਸੀਂ ਆਪਣੀ ਆਪਣੀ ਜਿਹੜੇ ਘਰ ਦੇ ਵਿੱਚ ਇੱਕ ਸੇਫ ਪਲੇਸ ਦੇ ਵਿੱਚ ਜਾ ਕੇ ਆਪਣਾ ਸ਼ੈਲਟਰ ਲੈ ਲਓ ਔਰ ਵੈਰੀ ਰਿਕਵੈਸਟ ਹੈ ਕਿ ਤੁਸੀਂ ਉਹਦੇ ਵਿੱਚ ਆਪਣੀ ਫੈਮਿਲੀ ਨੂੰ ਵੀ ਇਸ ਬਾਰੇ ਅਵੇਅਰ ਕਰੋ ਸਾਡੀ ਜਿਹੜੀ ਐਮਰਜੈਂਸੀ ਕਿਟ ਹੈ ਉਹ ਵੀ ਤੁਸੀਂ ਰੈਡੀ ਕਰ ਲਓ ਤਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਾ ਹੋਵੇ बाकी वी आर विद यू कोई भी अपने तो आले दुआले इस तरह की कोई अनयूजुअल या अनफेमिलियर एक्टिटी होंगे मिलती है तो तीस बिल्कुल डिस्ट्रिक्ट एडमिनिस्ट्रेस में इनफॉर्म करो ताकि वी विल टेक एक्शन और एंड अवर पी सी आर पुलिस अथॉरिटीज सारा वी आर अलर्ट एंड ऑल द अथॉरिटीज़ ऑफ द डिस्ट्रिक्ट एडमिनिस्ट्रेस अलर्ट हैं साथे कोडिकुएट स्टॉक मौजूद हैं असेंशियल कॉमोडिटीज़ के इस करके मेरी रिक्वेस्ट है कि देर इज एब्सोल्युटली नो नीड टू पैनिक वी हैव एवरीथिंग And uh, available with us. So, I request everyone kindly uh, do not panic and uh, to see panic spread. Thank you so much.